ਕਰਨਲ ਮਾਮਲੇ ਦੇ ਵਿੱਚ ਇੱਕ ਹੋਰ ਸਬੂਤ ਬਹੁਤ ਵੱਡਾ ਸਾਹਮਣੇ ਆ ਗਿਆ ਹੈ। ਇੰਸਪੈਕਟਰ ਨੇ ਆਪਣੇ ਮੂੰਹੋਂ ਦੱਸ ਦਿੱਤੀ ਹੈ, ਪੂਰੀ ਸੱਚਾਈ ਉਗਲ ਦਿੱਤੀ ਹੈ ਕਿ ਜਿਹੜਾ ਕਰਨਲ ਕੁੱਟਿਆ ਗਿਆ ਪੰਜਾਬ ਦੇ ਵਿੱਚ, ਇੱਕ ਬਹੁਤ ਵੱਡੀ ਪੋਸਟ ਦਾ ਬੰਦਾ। ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ, ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ, ਮੇਰੀ ਇੱਕ ਅਪੀਲ ਹੈ, ਬੇਨਤੀ ਹੈ, ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ, ਕਿਹਦੇ ਖਿਲਾਫ ਨੇ, ਕੌਣ ਏਜੰਡਾ ਚੱਲਦਾ ਸੀ, ਜਿਹੜੇ ਕਿ ਕਰਨਲ ਸਾਹਿਬ ਕੁੱਟੇ ਗਏ ਨੇ। ਯਾਨੀ ਹੁਣ ਇੱਕ ਇੰਸਪੈਕਟਰ ਨੇ ਆਪਣੀ ਸਾਹਮਣੇ ਆ ਕੇ ਸਫਾਈ ਦਿੱਤੀ ਹੈ, ਕੌਣ ਬੰਦੇ ਦੋਸ਼ੀ ਨੇ, ਕਿਹਦਾ ਹੱਥ ਆ ਪਿੱਛੇ, ਬਹੁਤ ਵੱਡਾ ਖੁਲਾਸਾ। ਪਹਿਲੀ ਵਾਰ ਜਿਹੜਾ ਇੰਸਪੈਕਟਰ ਸਾਹਮਣੇ ਆਇਆ, ਉਹਨੂੰ ਸੁਣਨ ਤੋਂ ਬਾਅਦ ਪੂਰੇ ਯਾਨੀ ਲੋਕਾਂ ਦੇ ਹੋਸ਼ ਉੱਡ ਗਏ ਨੇ ਕਿ ਇਹਦੇ ਪਿੱਛੇ ਦਾ ਮਾਮਲਾ ਕੀ ਹੈ। ਯਾਨੀ ਇੱਕ ਹਫ਼ਤਾ ਹੋ ਚੁੱਕਿਆ ਹੈ ਜਿਹੜੇ ਕਿ ਕਰਨਲ ਸਾਹਿਬ ਦੀ ਕੁੱਟਮਾਰ ਦਾ ਮਾਮਲਾ ਆਇਆ ਸੀ ਸਾਹਮਣੇ। ਜਿਹੜਾ ਇੰਸਪੈਕਟਰ ਸਾਹਮਣੇ ਆਇਆ ਹੈ, ਉਹਨੇ ਪੂਰੀ ਸੱਚਾਈ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਰਾਜ਼ ਖੋਲ੍ਹ ਦਿੱਤੇ ਨੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਸੁਣਾਵਾਂਗੇ, ਪਰ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਵੀਡੀਓ ਸੁਣਾਵਾਂ, ਮੇਰੀ ਇੱਕ ਅਪੀਲ ਹੈ, ਬੇਨਤੀ ਹੈ, ਕਿਉਂਕਿ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਨੇ, ਕਿਹਦੇ ਖਿਲਾਫ ਨੇ, ਕੌਣ ਏਜੰਡਾ ਚੱਲਦਾ ਸੀ ਤੇ ਜਿਹੜੀ ਉਹਦੇ ਨਾਲ ਦੁਸ਼ਮਣੀ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਕਿ ਕਰਨਲ ਸਾਹਿਬ ਕੁੱਟੇ ਗਏ ਨੇ। ਕਿਉਂਕਿ ਕਰਨਲ ਸਾਹਿਬ ਕੋਈ ਮਾੜੀ ਮੋਟੀ ਗੱਲ ਨਹੀਂ, ਬਲਕਿ ਸਾਡੇ ਦੇਸ਼ ਨੂੰ ਪ੍ਰੋਟੈਕਟ ਕਰਦੇ ਨੇ, ਦੇਸ਼ ਦੀ ਰਾਖੀ ਕਰਦੇ ਨੇ। ਅਕਸਰ ਸਾਰਿਆਂ ਨੂੰ ਤੁਹਾਨੂੰ ਪਤਾ ਹੈ ਕਿ ਫੌਜ ਦਾ ਦੇਸ਼ ਪ੍ਰਤੀ ਜਾਂ ਫਿਰ ਪੰਜਾਬ ਦੇ ਲੋਕਾਂ ਪ੍ਰਤੀ ਕੀ ਯੋਗਦਾਨ ਹੈ। ਪਰ ਹੁਣ ਜਿਹੜਾ ਇਹ ਇੰਸਪੈਕਟਰ ਸਾਹਮਣੇ ਆਇਆ, ਇਹਨੂੰ ਸੁਣਨ ਤੋਂ ਬਾਅਦ ਸਾਰੇ ਲੋਕਾਂ ਦੇ ਹੋਸ਼ ਉੱਡ ਗਏ ਨੇ ਕਿ ਆਖਰ ਮਾਮਲਾ ਉਲਝਿਆ ਕਿਉਂ ਹੈ, ਕਿਉਂ ਯਾਨੀ ਇਹ ਸੋਲਵ ਨਹੀਂ ਹੋ ਰਿਹਾ। ਇੱਕ ਪਾਸੇ ਨਾਨਕ ਸਾਹਿਬ ਐਸਐਸਪੀ ਨੇ ਪਟਿਆਲਾ ਦੇ, ਜਿਹੜੇ ਕਿ ਐਸਐਸਪੀ ਕਹਾਉਣ ਦੇ ਲਾਇਕ ਹੁਣ ਨਹੀਂ ਰਹੇ, ਕਿਉਂਕਿ ਦੋਸ਼ ਬਹੁਤ ਵੱਡੇ ਲੱਗੇ ਨੇ ਕਿ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਹੋਈ ਜਿਹੜੇ ਲੋਕ ਉਹਦੇ ਦੋਸ਼ੀ ਸੀ। ਅਸਲ ਦੇ ਵਿੱਚ ਦੋਸ਼ੀ ਹੈ ਕੌਣ ਹੈ, ਪੂਰੇ ਪਰਦੇ ਚੱਕ ਦਿੱਤੇ ਨੇ ਔਰ ਤੁਹਾਡੇ ਸਾਹਮਣੇ ਹੁਣ ਮੈਂ ਇਹਦਾ ਵੀਡੀਓ ਸੁਣਾਉਣਾ। ਤਾਂ ਹੁਣ ਜਿਹੜੀ ਬੇਨਤੀ ਕੀਤੀ ਹੈ, ਇਹਨੂੰ ਪ੍ਰਮਾਣ ਕਰੇ, ਜਿਹੜਾ ਕਿ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਪੂਰਾ ਪੰਜਾਬ ਖੜ ਗਿਆ। ਤਾਂ ਤੁਸੀਂ ਵੀ ਇੱਕ ਆਪਣਾ ਯੋਗਦਾਨ ਪਾਉਣਾ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਐਸਾ ਖੁਲਾਸਾ ਹੋਣ ਜਾ ਰਿਹਾ। ਕਰਨਲ ਮਾਮਲੇ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਦੱਸੂਗਾ ਕਿ ਮਾਮਲਾ ਕੀ ਹੈ, ਪਹਿਲੀ ਵਾਰ ਜਿਹੜਾ ਕਿ ਸਾਹਮਣੇ ਆਏ ਨੇ, ਸੁਣੋ।
ਪਟਿਆਲਾ ਦੇ ਵਿੱਚ ਕਰਨਲ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਉਂਦਾ ਹੈ। ਉਸ ਤੋਂ ਬਾਅਦ ਸਾਰੀਆਂ ਧਿਰਾਂ ਸਾਹਮਣੇ ਆਈਆਂ ਨੇ। ਬਹੁਤ ਸਾਰੇ ਲੋਕਾਂ ਦੀ ਹਮਦਰਦੀ ਉਸ ਪਰਿਵਾਰ ਦੇ ਨਾਲ ਹੈ ਕਿ ਇਨਸਾਫ ਹੁਣ ਤੱਕ ਕਿਉਂ ਨਹੀਂ ਮਿਲਿਆ। ਪਰ ਇਸ ਸਭ ਮਾਮਲੇ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਹੁਣ ਤੱਕ ਚਾਹੇ ਸਰਵਿਸ ਕਰਨ ਵਾਲੇ ਪੁਲਿਸ ਅਫਸਰ ਨੇ, ਉਹ ਖੁੱਲ੍ਹ ਕੇ ਬੋਲ ਕਿਉਂ ਨਹੀਂ ਰਹੇ? ਹੇਠਲੇ ਪੱਧਰ ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਕਿਸੇ ਨੇ ਵੀ ਇਸ ਦੇ ਉੱਤੇ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ। ਹਾਲਾਂਕਿ ਡਾਕਟਰ ਐਸਐਸਪੀ ਨਾਨਕ ਸਿੰਘ ਨੇ ਜ਼ਰੂਰ ਮੀਡੀਆ ਦੇ ਨਾਲ ਗੱਲਬਾਤ ਇਸ ਕੇਸ ਬਾਰੇ ਕੀਤੀ ਹੈ, ਪਰ ਜਿਹੜੀ ਉਹ ਗੱਲਬਾਤ ਕੀਤੀ ਉਸ ਦੇ ਨਾਲ ਪਰਿਵਾਰ ਨੂੰ ਵੀ ਤਸੱਲੀ ਨਹੀਂ ਹੋਈ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਇੰਸਪੈਕਟਰ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਜਿਹੜੇ ਸਾਰੀ ਘਟਨਾ ਦੇ ਬਾਰੇ ਸਾਰੀ ਗੱਲ ਕਰਾਂਗੇ। ਇੰਸਪੈਕਟਰ ਸਾਹਿਬ, ਹੁਣ ਤੱਕ ਇਸ ਘਟਨਾ ਦੇ ਬਾਰੇ ਬੜੀਆਂ ਗੱਲਾਂ ਹੋ ਗਈਆਂ, ਇੱਕ ਹਫ਼ਤਾ ਲਗਭਗ ਬੀਤ ਚੁੱਕਾ। ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ, ਕੀ ਸੋਚਣਾ ਹੈ? ਕਿਉਂਕਿ ਸਾਰਿਆਂ ਦੀ ਨਜ਼ਰ ਹੈ, ਕਹਿੰਦੇ ਇਸ ਮਾਮਲੇ ਦੇ ਵਿੱਚ ਪੁਲਿਸ ਅਫਸਰ, ਚਾਹੇ ਉਹ ਸੇਵਾ ਮੁਕਤ ਹੈ, ਚਾਹੇ ਕੋਈ ਸਰਵਿਸ ਕਰਨ ਵਾਲਾ ਹੈ, ਖੁੱਲ੍ਹ ਕੇ ਬੋਲ ਕਿਉਂ ਨਹੀਂ ਰਿਹਾ?
ਇਹਦੇ 'ਚ ਦੇਖੋ ਜੀ, ਬੋਲਣ ਵਾਲੀ ਗੱਲ ਆ, ਜਿਹੜੇ ਤਾਂ ਸਰਵਿੰਗ ਪੁਲਿਸ ਅਫਸਰ ਨੇ ਜਾਂ ਡੀਜੀਪੀ ਸਾਹਿਬ ਜਾਂ ਐਸਐਸਪੀ ਸਾਹਿਬ ਸਟੇਟਮੈਂਟ ਦੇ ਸਕਦੇ ਨੇ, ਵਿੱਚ ਵਿਚਾਲੇ ਵਾਲੇ ਅਫਸਰ ਨਹੀਂ ਬੋਲਦੇ। ਰਹੀ ਗੱਲ ਰਿਟਾਇਰਡ ਅਫਸਰ ਐਸੋਸੀਏਸ਼ਨ ਆ, ਉਹਦਾ ਮੈਂ ਸੂਬੇ ਦਾ ਜਨਰਲ ਸਕੱਤਰ ਆ। ਮੈਂ ਆਊਟ ਆਫ ਸਟੇਟ ਗਿਆ ਹੋਇਆ ਸੀ, ਮੈਂ ਰਾਤੀ ਵਾਪਸ ਆਇਆ, ਤੁਸੀਂ ਮੌਕਾ ਦਿੱਤਾ, ਮੈਂ ਇਹਦੇ ਬਾਰੇ ਕੁਝ ਗੱਲਾਂ ਜ਼ਰੂਰ ਕਰਾਂਗਾ। ਗੱਲ ਇਹ ਆ ਵੀ ਪਹਿਲੀ ਤਾਂ ਗੱਲ ਇਹ ਆ ਕਿ ਜਿਹੜੀ ਘਟਨਾ ਵਾਪਰੀ ਬੜੀ ਨਿੰਦਣਯੋਗ ਆ, ਸਾਨੂੰ ਵੀ ਬੜਾ ਅਫਸੋਸ ਆ ਵੀ ਨਹੀਂ ਹੋਣਾ ਚਾਹੀਦਾ ਸੀਗਾ। ਉਸ ਪਰਿਵਾਰ ਨਾਲ, ਕਰਨਲ ਪਰਿਵਾਰ ਨਾਲ ਵੀ ਸਾਨੂੰ ਹਮਦਰਦੀ ਆ, ਕਰਨਲ ਸਾਹਿਬ ਨਾਲ ਵੀ ਹਮਦਰਦੀ ਆ। ਪਰ ਸੰਦੀਪ ਜੀ, ਕਈ ਵਾਰੀ ਇਦਾਂ ਦਾ ਹੁੰਦਾ ਵੀ ਕਈ ਘਟਨਾਵਾਂ ਸਡਨਲੀ ਵਾਪਰਦੀਆਂ ਨੇ। ਜਦੋਂ ਕੋਈ ਘਟਨਾ ਵਾਪਰਦੀ ਆ, ਜਦੋਂ ਕੋਈ ਕੁਛ ਹੁੰਦਾ, ਉਹ ਕੁਦਰਤੀ ਹੁੰਦਾ, ਵੈਲ ਪਲਾਨਡ ਨਹੀਂ ਹੁੰਦਾ। ਵੈਲ ਪਲਾਨਡ ਉਦੋਂ ਹੁੰਦਾ ਜਦੋਂ ਕੋਈ ਵੱਡੇ ਲੈਵਲ ਦਾ ਕੋਈ ਕ੍ਰਾਈਮ ਕੀਤਾ ਹੋਵੇ, ਵੱਡੇ ਲੈਵਲ ਦਾ ਕੋਈ ਇਨਸੀਡੈਂਟ ਹੋਇਆ ਹੋਵੇ, ਉਸ ਨਾਲ ਵੱਡੇ ਲੈਵਲ ਦੀ ਤਿਆਰੀ ਵਿਆਰੀ ਨਾਲ ਕੰਮ ਚੱਲਦਾ। ਸੋ ਇਹ ਘਟਨਾ ਜਿਹੜੀ ਕੁਦਰਤੀ ਵਾਪਰੀ ਆ, ਸਡਨਲੀ ਵਾਪਰੀ ਆ, ਸੈਵਨ ਵਾਪਰੀ ਆ, ਬਟ ਜੋ ਵੀ ਹੋਇਆ ਬੜਾ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀਗਾ।
ਸ਼ਾਇਦ ਇਸ ਦੇ ਬਾਰੇ ਗੁੱਸਾ ਤਾਂ ਵੀ ਲੋਕਾਂ ਦਾ ਜ਼ਿਆਦਾ ਹੈ ਕਿਉਂਕਿ ਪੁਲਿਸ ਅਫਸਰ ਜਿਸ ਤਰ੍ਹਾਂ ਦੇ ਨਾਲ ਵਤੀਰਾ ਕੀਤਾ ਗਿਆ ਉੱਥੇ ਕਰਨਲ ਨਾਲ, ਉਹ ਕਹਿੰਦੇ ਕਿ ਸਰਵਿੰਗ ਕਰਨਲ ਸੀ, ਉਹਨਾਂ ਨੇ ਆਈਡੀ ਕਾਰਡ ਵੀ ਆਪਣਾ ਦਿਖਾਇਆ, ਭਾਈ ਮੈਂ ਅਫਸਰ ਹਾਂ, ਫਿਰ ਵੀ ਕਹਿੰਦੇ ਨਹੀਂ ਸੁਣੀ ਗਈ। ਠੀਕ ਹੈ, ਪਹਿਲਾਂ ਉਹਨਾਂ ਨੂੰ ਨਹੀਂ ਪਤਾ ਲੱਗਿਆ ਹੋਣਾ ਕਿ ਸਾਹਮਣੇ ਵਾਲਾ ਕੌਣ ਹੈ, ਪਰ ਜਦੋਂ ਪਤਾ ਵੀ ਲੱਗ ਗਿਆ ਉਦੋਂ ਵੀ ਕਹਿੰਦੇ ਰੁਕ ਸਕਦੇ ਸੀ ਉਹ ਇੰਸਪੈਕਟਰ।
ਜਾਣੀ ਇਹ ਇੱਕ ਰਿਟਾਇਰ ਪੁਲਿਸ ਆਫੀਸਰ ਆ ਜਿਹੜਾ ਕਿ ਇੰਸਪੈਕਟਰ ਹੈ। ਤਾਂ ਹੁਣ ਇਹ ਗੱਲ ਕੀ ਕਹਿ ਰਹੇ ਸੀ? ਇੱਕ ਤਰਫ ਜਾਣੀ ਇਹਨਾਂ ਦੀ ਆਵਾਜ਼ ਹੈ ਜਿਹੜੀ ਇਹਨਾਂ ਦੇ ਬੋਲਣ ਦਾ ਤਰੀਕਾ ਹੈ, ਉਹ ਇੱਕ ਪਾਸੇ ਪੁਲਿਸ ਦੇ ਹੱਕ ਦੇ ਵਿੱਚ ਝਲਕ ਰਿਹਾ। ਕਿਉਂ? ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਤਾਂ ਕੁਦਰਤੀ ਵਾਪਰ ਗਈ ਹੈ ਘਟਨਾ। ਪਹਿਲਾਂ ਇਹ ਗੱਲ ਦਾ ਸਵਾਲ ਦੱਸੋ, ਜਿੰਨੇ ਵੀ ਪੰਜਾਬੀ ਤੁਸੀਂ ਸੁਣ ਰਹੇ ਆ, ਇਹ ਗੱਲ ਨੂੰ ਪੂਰੀ ਗੌਰ ਦੇ ਨਾਲ ਸੁਣਨਾ ਔਰ ਉਸ ਤੋਂ ਬਾਅਦ ਸ਼ੇਅਰ ਤਾਂ ਆਪਾਂ ਕਰਨੀ ਹੈ। ਕਿਉਂਕਿ ਦੇਖੋ, ਇਹ ਪੁਲਿਸ ਅਫਸਰ ਹੈ, ਰਿਟਾਇਰ ਆ ਭਾਵੇਂ, ਉਹਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਕਿ ਅੱਗ ਵਾਂਗੂ ਵਾਇਰਲ ਹੋ ਚੁੱਕਿਆ ਔਰ ਉਹ ਕਹਿ ਰਿਹਾ ਪੁਲਿਸ ਦੇ ਹੱਕ ਦੇ ਵਿੱਚ ਜ਼ਿਆਦਾ ਝਲਕ ਰਹੀ ਹੈ ਉਹਦੀ ਜਿਹੜੀ ਲੈਂਗੁਏਜ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹ ਕੁਦਰਤੀ ਘਟਨਾ ਵਾਪਰ ਗਈ ਹੈ। ਅੱਗੋਂ ਪੱਤਰਕਾਰ ਕਹਿ ਰਿਹਾ ਕਿ ਕਹਿੰਦਾ ਭਾਈ ਉਹਨੇ ਆਪਣਾ ਆਈਡੀ ਪ੍ਰੂਫ ਸਾਰਾ ਦਿਖਾ ਦਿੱਤਾ ਹੈ ਕਿ ਮੈਂ ਇੱਕ ਕਰਨਲ ਆ, ਮੈਂ ਇੱਕ ਆਫੀਸਰ ਹਾਂ, ਤਾਂ ਫੇਰ ਵੀ ਦਿਖਾਉਣ ਤੋਂ ਬਾਅਦ ਉਹਨੂੰ ਕਿਉਂ ਕੁੱਟਿਆ ਗਿਆ? ਤਾਂ ਅੱਗੋਂ ਇਹ ਕਹਿ ਰਹੇ ਨੇ ਇਹ ਤਾਂ ਕੁਦਰਤੀ ਵਾਪਰ ਗਈ ਹੈ, ਇਹ ਤਾਂ ਵੈਸੇ ਹੀ ਵਾਪਰ ਗਈ ਹੈ, ਯਾਨੀ ਗੱਲ ਨੂੰ ਘੁਮਾ ਰਹੇ ਨੇ। ਸਿੱਧਾ ਸਿੱਧਾ ਇਹ ਨਹੀਂ ਕਹਿੰਦੇ ਕਿ ਭਾਈ ਉਹ ਦੋਸ਼ੀ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅੱਗੋਂ ਇਹ ਵੀ ਗੱਲ ਕਹਿ ਰਹੇ ਨੇ, ਇਹ ਵੀਡੀਓ ਲੰਬੀ ਹੈ, ਕਹਿੰਦੇ ਅਸੀਂ ਉਹਨਾਂ ਨੂੰ ਜਾਣਦੇ ਵੀ ਹਾਂ, ਉਹ ਤਾਂ ਬਹੁਤ ਚੰਗੇ ਬੰਦੇ ਨੇ, ਆ ਬੀਤੇ ਦਿਨ ਇੱਕ ਐਨਕਾਊਂਟਰ ਕੀਤਾ ਹੈ। ਬਸ ਪੁਲਿਸ ਦੀ ਆਹੀ ਛਵੀ ਹੈ ਕਿ ਭਾਈ ਐਨਕਾਊਂਟਰ ਕੀਤਾ, ਕਰੋ ਉਹਨਾਂ ਲੋਕਾਂ ਦੇ ਕਰੋ ਜਿਹੜੇ ਦੋਸ਼ੀ ਨੇ ਉਸ ਐਨਕਾਊਂਟਰ ਦੇ। ਪਰ ਮੈਂ ਕਹਿੰਦਾ ਵੀ ਜਿਵੇਂ ਲੱਖਾ ਸਿੰਘ ਸਿਧਾਣਾ ਨੇ ਗੱਲ ਕਹੀ ਹੈ ਕਿ ਭਾਈ ਤੁਸੀਂ ਕਾਨੂੰਨ ਵਿਵਸਥਾ ਦੇ ਮੁਤਾਬਕ ਉਹਨਾਂ ਦੇ ਉੱਤੇ ਕਾਰਵਾਈ ਕਰ ਸਕਦੇ ਹੋ, ਵੱਡੀ ਤੋਂ ਵੱਡੀ ਕਾਰਵਾਈ ਕਰ ਸਕਦੇ ਹੋ, ਪਰ ਐਨਕਾਊਂਟਰ ਜਿਹੜਾ ਕਰਨਾ ਉਹ ਕਿਤੇ ਬਹੁਤ ਵੱਡਾ ਗਲਤ ਗੱਲ ਹੈ, ਜਿਹੜਾ ਕਿ 80 ਦੇ ਦੌਰ ਦਾ ਮੈਂ ਫਿਰ ਕਹਿਣਾ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਇਹੀ ਖੁਲਾਸਾ ਕੀਤਾ ਕਿ 80-90 ਦਾ ਦੌਰ ਫਿਰ ਤੋਂ ਦੁਹਰਾ ਰਹੀ ਹੈ ਇਹ ਪੁਲਿਸ ਵੀ। ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਦਾ ਮਾਹੌਲ ਹੈ, ਕਿਉਂਕਿ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ। ਅੱਜ ਫਿਰ ਤੋਂ ਜਿਹੜਾ ਕਿ ਇੱਕ ਐਨਕਾਊਂਟਰ ਕੀਤਾ ਗਿਆ ਪੰਜਾਬ ਦੇ ਅੰਦਰ। ਤਾਂ ਹੁਣ ਤੁਸੀਂ ਦੱਸੋ ਵੀ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਬਾਈ? ਇੱਕ ਪਾਸੇ ਆਈਡੀ ਪ੍ਰੂਫ ਦਿਖਾਇਆ ਉਹਨਾਂ ਨੇ, ਫੇਰ ਵੀ ਕਰਨਲ ਸਾਹਿਬ ਨੂੰ ਤੇ ਉਹਦੇ ਮੁੰਡੇ ਨੂੰ ਕੁੱਟਿਆ ਗਿਆ ਯਾਰ। ਤਾਂ ਹੁਣ ਦੂਜੇ ਪਾਸੇ ਆ ਜਿਹੜੇ ਪੁਲਿਸ ਦੇ ਅਫਸਰ ਨੇ, ਆਪਦੀ ਜਾਨ ਦੇ ਵਿੱਚ ਇਹਨਾਂ ਨੇ ਇੱਕ ਇੰਟਰਵਿਊ ਦਿੱਤਾ, ਕਹਿੰਦੇ ਅਸੀਂ ਤਾਂ ਕਿਤੇ ਗਏ ਹੋਏ ਸੀ, ਮਾਮਲੇ ਤੇ ਬੋਲਣਾ ਜ਼ਰੂਰ ਸੀ। ਕਹਿੰਦੇ ਇਹ ਤਾਂ ਕੁਦਰਤੀ ਘਟਨਾ ਵਾਪਰ ਗਈ ਹੈ, ਜਾਣਬੁੱਝ ਕੇ ਨਹੀਂ ਹੋਇਆ। ਜਦੋਂ ਤੁਹਾਨੂੰ ਪਤਾ ਵੀ ਬੰਦਾ ਮੂਹਰੋਂ ਦੱਸ ਰਿਹਾ ਵੀ ਮੈਂ ਤਾਂ ਇੱਕ ਕਰਨਲ ਆ ਤੇ ਫੌਜ ਦਾ ਅਫਸਰ ਆ, ਫੇਰ ਵੀ ਉਹਦੇ ਉੱਤੇ ਅਟੈਕ ਕੀਤਾ ਗਿਆ। ਕਿਤੇ ਨਾ ਕਿਤੇ ਇਹ ਤਾਂ ਸੋਚੀ ਸਮਝੀ ਕੋਈ ਨਾ ਕੋਈ ਸਾਜ਼ਿਸ਼ ਹੋ ਸਕਦੀ ਹੈ, ਕੋਈ ਰਣਨੀਤੀ ਹੋ ਸਕਦੀ ਹੈ। ਹੋ ਸਕਦਾ ਅੱਗੇ ਪਿੱਛੇ ਦਾ ਕੋਈ ਮਾਮਲਾ, ਅੰਦਰੋਂ ਕੋਈ ਅੰਦਰੂਨੀ ਗੱਲ ਵੀ ਹੋ ਸਕਦੀ ਹੈ, ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਆ ਸਕਦੀ ਹੈ। ਕਿਉਂਕਿ ਤਿੰਨ ਤਿੰਨ ਐਸਐਚਓ ਹੋਣ, ਇੰਸਪੈਕਟਰ ਹੋਣ ਔਰ ਉਹਨੂੰ ਉਹ ਕੁੱਟਣ, ਇਹ ਗੱਲ ਕਿੱਥੇ ਜਾਂਦੀ ਹੈ? ਅੱਗੋਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ, ਕਹਿੰਦੇ ਅਸੀਂ ਤਾਂ ਐਨਕਾਊਂਟਰ ਕਰਕੇ ਆਏ ਆ, ਆਹ ਹੁਣ ਤੇਰਾ ਵੀ ਕਰ ਦਿਆਂਗੇ, ਜੇਕਰ ਤੂੰ ਸਾਡੇ ਸਾਹਮਣੇ ਜ਼ਿਆਦਾ ਤੜੀ ਕੀਤੀ ਤਾਂ ਫਿਰ ਤੇਰਾ ਵੀ ਐਨਕਾਊਂਟਰ ਕਰ ਦਿਆਂਗੇ। ਤਾਂ ਕਿਤੇ ਨਾ ਕਿਤੇ ਜਿਹੜੇ ਅਫਸਰ ਨੇ ਪੁਲਿਸ ਦੇ, ਇੱਕ ਇੱਕ ਕਰਕੇ ਉਹ ਸਾਹਮਣੇ ਆ ਰਹੇ ਨੇ, ਪਰ ਬੋਲ ਉਹ ਉਧਰ ਹੀ ਰਹੇ ਨੇ। ਹੁਣ ਹਾਈ ਲੈਵਲ ਤੇ ਚਲਿਆ ਗਿਆ ਕੰਮ। ਪੰਜਾਬ ਦੀ ਪੁਲਿਸ ਦੇ ਨਾਲ ਸਿੱਧੀ ਫੌਜ ਦੀ ਟੱਕਰ ਹੋਣੀ ਤੈਅ ਆ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਵੱਡਾ ਹੋ ਸਕਦਾ ਪੰਜਾਬ ਦੇ ਅੰਦਰ ਤੇ ਉਹ ਸੰਭਾਲਿਆ ਨਹੀਂ ਸੰਭਲਣਾ। ਇਹ ਗੱਲ ਮੈਂ ਨਹੀਂ, ਇਹ ਗੱਲ ਫੌਜ ਦੇ ਬਹੁਤ ਵੱਡੇ ਵੱਡੇ ਅਧਿਕਾਰੀਆਂ ਨੇ ਕਹੀ ਹੈ ਕਿ ਜੇਕਰ ਅਸੀਂ ਆਪਣੀ ਆਪਦੀ ਤੇ ਆ ਗਏ ਤੇ ਫਿਰ ਪੁਲਿਸ ਨੂੰ ਹਿੰਦੁਸਤਾਨ ਦੇ, ਪੂਰੇ ਹਿੰਦੁਸਤਾਨ ਦੀ ਗੱਲ ਕਹੀ ਹੈ, ਪੰਜਾਬ ਦੀ ਨਹੀਂ। ਉਹ ਕਹਿੰਦੇ ਪੂਰੇ ਹਿੰਦੁਸਤਾਨ ਦੀ ਧਰਤੀ ਫਿਰ ਛੋਟੀ ਪੈ ਜਾਣੀ ਇਹਨਾਂ ਨੂੰ ਭੱਜਦਿਆਂ ਨੂੰ। ਜੇਕਰ ਅਸੀਂ ਆਪਣਾ ਕੋਈ ਇੱਧਰੋਂ ਕੋਈ, ਜਿਵੇਂ ਕਹਿ ਸਕਦੇ ਹਾਂ, ਬ੍ਰਹਮਾਸਤਰ ਹੀ ਹੁੰਦਾ ਫਿਰ ਫੌਜ ਦੇ ਕੋਲ, ਜਦੋਂ ਆਪਣਾ ਕੋਈ ਬਲ ਪ੍ਰਯੋਗ ਕੀਤਾ, ਤੁਹਾਨੂੰ ਲੱਗਦਾ ਕਿ ਫੌਜ ਦੇ ਸਾਹਮਣੇ ਇਹ ਪੁਲਿਸ ਟਿਕ ਪਾਊਗੀ? ਕਿਉਂਕਿ ਫਿਰ ਇੱਕ ਦੁਸ਼ਮਣੀ ਦਾ ਮਾਹੌਲ ਖੜਾ ਹੋ ਜਾਣਾ। ਜੇਕਰ ਚੰਗਾ ਚਾਹੁੰਦੀ ਆ ਪੰਜਾਬ ਦੀ ਸਾਡੀ ਪੁਲਿਸ, ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਨੇ, ਬਹੁਤ ਸਾਰੇ ਐਸਐਸਪੀ ਚੰਗੇ ਵੀ ਨੇ, ਬਹੁਤ ਸਾਰੇ ਡੀਆਈਜੀ ਵੀ ਚੰਗੇ ਨੇ, ਬਹੁਤ ਸਾਰੇ ਨੇ, ਯਾਨੀ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਬਹੁਤ ਸਾਰੇ ਪੁਲਿਸ ਵਾਲੇ ਚੰਗੇ ਵੀ ਹੁੰਦੇ ਨੇ। ਤਾਂ ਉਹਨਾਂ ਨੂੰ ਹੁਣ ਇਹੀ ਚਾਹੀਦਾ ਭਾਈ ਕਿ ਪੰਜਾਬ ਦਾ ਮਾਹੌਲ ਨਾ ਵਿਗੜੇ। ਐਸ ਕਰਕੇ ਉਹਨਾਂ ਤਿੰਨਾਂ ਬੰਦਿਆਂ ਦੇ ਉੱਤੇ ਬਹੁਤ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨੂੰ ਪੂਰੇ ਲੀਗਲ ਤਰੀਕੇ ਨਾਲ ਉਹਨਾਂ ਦੇ ਉੱਤੇ ਵਰਤਾਰਾ ਵਰਤਣਾ ਚਾਹੀਦਾ, ਨਹੀਂ ਤਾਂ ਉਹ ਪਰਿਵਾਰ ਹੈ ਜਿਹੜਾ, ਉਹ ਇਕੱਲਾ ਨਹੀਂ ਬਲਕਿ ਉਹਨਾਂ ਦੇ ਨਾਲ ਪੂਰਾ ਪੰਜਾਬ ਖੜ ਗਿਆ, ਪੰਜਾਬ ਦਾ ਮੀਡੀਆ ਖੜ ਗਿਆ, ਹਰ ਵਿਅਕਤੀ ਖੜ ਗਿਆ, ਯਾਨੀ ਬਾਹਰਲੇ ਮੁਲਕਾਂ ਤੱਕ ਉਹਨਾਂ ਨੂੰ ਪੂਰੀ ਸਹਾਇਤਾ ਯਾਨੀ ਸਹਿਯੋਗ ਮਿਲ ਰਿਹਾ ਇਸ ਗੱਲ ਦੇ ਵਿੱਚ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।